ਇਹ ਨਹੀਂ ਪੋਰਟਪਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ ਉਹ ਸਾਰੇ ਸਿਆਣੇ ਆ ਉਸ ਕੰਨ ਸੁਣਦੇ ਜਦੋਂ ਫੋਰਸ ਆਉਂਦੀ ਆ ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਪੇੜ ਸਕਦੇ ਆ ਆਪਣੇ ਬੱਚਿਆਂ ਨਾਲ ਤੁਸੀਂ ਇਹ ਲੜਨਾ ਚਾਹੁੰਦੇ ਤੇ ਜਿਹੜਾ ਬੰਦਾ ਚਾਹੁੰਦਾ ਕਿ ਅਸੀਂ ਲੜਨਾ ਤੇ ਅਸੀਂ ਆਪਣੇ ਬੱਚਿਆਂ ਦਾ ਨੁਕਸਾਨ ਕਰਨਾ ਉਹ ਗੱਲ ਬੱਕਰੀ ਆ ਇਸ ਕਰਕੇ ਮੇਰੀ ਤੁਹਾਡੇ ਕੋਲੇ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਆ ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ ਤੁਹਾਡੇ ਸਾਰਿਆਂ ਲਈ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ 100 1% ਕਲੀਅਰ ਹੋਣਾ ਇਹਦੇ ਚ ਪਿੰਤੂ ਪਿੰਤੂ ਕੁਝ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਕਸ ਨਾ ਕਰਿਆ ਆਪਣੇ ਬੱਚਿਆਂ ਦਾ ਇਮਤਿਹਾਨ ਇੰਨੀ ਜਿਹੜੀ ਆਪਾਂ ਤਿੰਨ ਮੋੜ ਆ ਜਿਹੜੀ ਜਿਹੜੇ ਚੱਲੇ ਆਉ ਸਾਹ ਤੇ ਤੁਹਾਨੂੰ ਭੰਦੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ ਕੀ ਉਹਨਾਂ ਨੇ ਕਿਹਾ ਸੁਣੀ ਹੋਗੀ ਜਾਂ ਹੋਰ ਹੋ ਗਿਆ ਉੱਥੇ ਉਹ ਪਤਾ ਲੱਗਿਆ ਵੀ ਡੇਨ ਹੋ ਗਏ ਹੁਣ ਤੁਹਾਡੇ ਕੋਲੇ ਗਿਣਤੀ ਹੈ ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਸੀਂ ਅਸੀਂ ਬਿਲਕੁਲ ਸਤਕਾਰ ਨਾਲ ਦੋ ਹੀ ਗੱਲਾਂ ਤੁਹਾਡੇ ਕੋਲੇ ਆਪਾਂ ਇੱਥੇ 3000 ਤੋਂ ਵੱਧ ਪੋਸਟ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ ਆਪਾਂ ਉਸ ਗੱਲ ਸੁਣੀ ਕਰਨਾ ਸਾਰੇ ਮੁੰਡਿਆਂ ਨੂੰ ਹੁਕਮ ਹੈ ਇਹ ਸਾਡੇ ਬਾਪੂ ਹੈ ਸਾਡੇ ਪਿੰਡਾਂ ਤੋਂ ਆਏ ਆ ਅਸੀਂ ਕਿਸਾਨਾਂ ਦੇ ਪੁੱਤਾਂ ਸਾਡੇ ਬਾਪੂ ਵਹੀ ਕਰਦੇ ਆ ਪਰ ਜੇ ਤੁਸੀਂ ਆਪੇ ਇਸ ਗੱਲ ਨਾਲ ਸਾਫ ਦੇ ਬੱਚਿਆਂ ਨਾਲ ਮਿਸਬੀਹ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਪੇਪਰ ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਕੋਈ ਨਹੀਂ ਕਹਿਣਾ ਕਿਸੇ ਨੇ ਤੁਹਾਡੇ ਨਾਲ ੱੱਕਾ ਨਹੀਂ ਕਰਨਾ ਕਿਸੇ ਨੇ ਗਾਲ ਨਹੀਂ ਕਢਣੀ ਬਾਪੂ ਜੀ ਦੋ ਤਰੀਕੇ ਆ ਹੁਣ ਇਹਦੇ ਹੋ ਐਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ ਤੁਹਾਨੂੰ ਸਤਕਾਰ ਤੁਹਾਡਾ ਜੋ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ ਉਹ ਆ ਅਸੀਂ ਕਰਦੇ ਰੇਆ ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਅਲੰਬਾ ਨਹੀਂ ਪਹਿਲਾਂ ਦੱਸੋ ਸਾਡੇ ਨਾਲ ਕੋਈ ਅਲੰਬਾ ਰਿਹਾ ਪਿਛਲੇ ਟਾਈਮ ਦੇ ਵਿੱਚ ਨਹੀਂ ਰਿਹਾ ਨਾ ਇਹ ਗੱਲ ਮੰਨਦੇ ਹੋ ਤੁਹਾਨੂੰ ਇੱਜ਼ਤ ਨਾਲ ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲੋ ਕਰਦੇ ਹੁਣ ਇੱਕ ਇਹ ਫੈਸਲਾ ਹੋ ਗਿਆ ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ਢੱਲੇਵਾਲ ਸਾਹਿਬ ਜਿਨ੍ਹਾਂ ਦਾ ਅਸੀਂ ਰੋਜ਼ ਸੁਪਤ ਸੰਿਆਸ ਹਾਲਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ ਬਜ਼ੁਰਗ ਦੇ ਸਾਡੇ ਉਹਨਾਂ ਦੀ ਸੇਧ ਨੂੰ ਵੀ ਕਰ ਲਈ ਅਸੀਂ Ram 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 Ram